ਕਿ ਜਿੰਨੇ ਮਰਜ਼ੀ ਗੁਨਾਹ ਅਚੇਤ ਹੋਏ ਹੋਣ, ਜਦੋਂ ਜਾਗ ਆ ਜਾਏ ਉਹਦੇ ਚਰਨ ਪਕੜ ਕੇ ਕਹੀਏ ਬਾਪੂ ਬਹੁਤ ਗਲਤੀਆਂ ਹੋ ਗਈਆਂ, ਬਖਸ਼ ਦੇ। ਸੱਚੀ ਮੁੱਚੀ ਅੱਥਰੂ ਡਿੱਗਦਿਆਂ ਸਾਰ ਸੀਨੇ ਨਾਲ ਲਾ ਲੈਂਦਾ। ਉਹਨੂੰ ਪਤਾ ਬੰਦਾ ਗੁਨਾਹ ਕਰ ਰਿਹਾ ਹੈ, ਵਾਹਿਗੁਰੂ ਜੀ ਗੁਨਾਹ ਕਰ ਰਿਹਾ ਹੈ, ਤੇ ਫਿਰ ਵੀ ਵੇਖੋ ਦੇਈ ਜਾਂਦਾ, ਕਿਉਂਕਿ ਉਹ ਆਪਣਾ ਸੁਭਾਅ ਨਹੀਂ ਕਦੀ ਤਿਆਗਦਾ ਹੁੰਦਾ। ਗੁਰਬਾਣੀ ਤਾਂ ਇੱਥੋਂ ਤੱਕ ਕਹਿੰਦੀ ਏ ਬੁਢੇਪਾ ਤਾਂ ਬੜਾ ਵਧੀਆ ਹੈ, ਜੇ ਮੰਨ ਲਓ ਤੂੰ ਅੰਤਲੇ ਸਮੇਂ ਮੰਜੀ ਤੇ ਪਿਆ ਹੈ ਨਾ, ਉੱਠ ਵੀ ਨਹੀਂ ਸਕਦਾ, ਬੰਦਗੀ ਕਰ, ਤੇਰਾ ਤਾਂ ਵੀ ਭਲਾ ਹੋ ਜਾਏਗਾ। ਸੱਦਨ ਹਾਰਾ ਸਿਮਰਿਆ ਨਾਨਕ ਸੇ ਦੇਹ ਆਵਨ, ਉਹ ਦਿਨ ਤੇਰੇ ਤੇ ਵੀ ਆਉਂਦਾ ਪਿਆ ਮੇਰਿਆ ਮਨਾ, ਉਹਨੂੰ ਚੇਤੇ ਕਰ ਜਿਹੜਾ ਘਰ ਘਰ ਵਿੱਚ ਸੱਦੇ ਭੇਜ ਰਿਹਾ। ਉਹ ਜਿੱਦਣ ਤੇਰਾ ਜਨਮ ਹੋਇਆ ਸੀ ਨਾ, ਤੂੰ ਪਹਿਲੀ ਕਿਲਕਾਰੀ ਮਾਰੀ ਰੋਣ ਦੀ, ਯਾਦ ਰੱਖੀ ਰੱਬ ਨੇ ਤੈਨੂੰ ਜਨਮ ਹੀ ਤਾਂ ਦਿੱਤਾ, ਪਹਿਲਾਂ ਤੇਰਾ ਸਾਲ ਲਿਖਿਆ ਮੌਤ ਦਾ।